ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ maharajaranjitsingh ਨੂੰ ਮਲਵਈ ਰਾਜਿਆਂ ਦੀ ਦੋਗਲੀ ਨੀਤੀ ਬਾਰੇ ਪਤਾ ਲੱਗਿਆ ਤਾਂ ਸ਼ੇਰੇ punjab ਨੇ ਆਪਣੇ ਤਿੰਨ ਵਕੀਲ ਸਰਦਾਰ ਮੋਹਨ ਸਿੰਘ, ਸਰਦਾਰ ਮੋਹਰ ਸਿੰਘ ਤੇ ਸਰਦਾਰ ਵਿਸ਼ਨ ਸਿੰਘ ਦਾ ਵਫਦ ਦਿੱਲੀ ਵਿੱਚ ਅੰਗਰੇਜ਼ ਰੈਜ਼ੀਡੈਂਟ ਨੂੰ ਮਿਲਣ ਵਾਸਤੇ ਭੇਜਿਆ। ਇਹਨਾਂ ਤਿੰਨਾਂ ਵਕੀਲਾਂ ਨੇ ਅੰਗਰੇਜ਼ ਰੈਜ਼ੀਡੈਂਟ ਨੂੰ ਸਵਾਲ ਕੀਤਾ ਕਿ ਸਾਨੂੰ ਸਪਸ਼ਟ ਕਰੋ, ਤੁਹਾਡੇ ਰਾਜ ਦੀ ਉੱਤਰੀ ਹੱਦ ਕਿੱਥੋਂ ਤੱਕ ਹੈ? ਰੈਜ਼ੀਡੈਂਟ ਨੇ ਅੱਗੇ ਚਿੱਠੀ ਭਾਰਤ ਦੇ ਗਵਰਨਰ ਜਨਰਲ ਨੂੰ ਲਿਖੀ ਕਿ ਰਣਜੀਤ ਸਿੰਘ ਦੇ ਵਕੀਲ ਸਾਡੀ ਹੱਦ ਪੁੱਛ ਰਹੇ ਨੇ, ਤਾਂ ਗਵਰਨਰ ਜਨਰਲ ਸਮਝ ਗਿਆ ਕਿ ਰਣਜੀਤ ਸਿੰਘ ਬਹੁਤ ਦੂਰ ਅੰਦੇਸ਼ੀ ਨਾਲ ਸੋਚ ਰਿਹਾ ਹੈ। ਪਰ ਬ੍ਰਿਟਿਸ਼ ਹਕੂਮਤ ਨਹੀਂ ਚਾਹੁੰਦੀ ਸੀ ਕਿ ਸਾਰੀ ਸਿੱਖ ਕੌਮ ਇੱਕ ਝੰਡੇ ਥੱਲੇ ਇਕੱਠੀ ਹੋ ਜਾਵੇ। ਇਸ ਲਈ ਗੋਰਿਆਂ ਨੇ ਚਲਾਕੀ ਨਾਲ ਜਿਹੜੀ ਅਗਲੀ ਚਾਲ ਚੱਲੀ, ਉਸ ਨੇ ਸਿੱਖ ਕੌਮ ਨੂੰ ਦੋ ਫਾੜ ਕਰ ਦਿੱਤਾ। ਮਾਲਵੇ ਨੂੰ ਸਦਾ ਵਾਸਤੇ ਸਿੱਖ ਰਾਜ ਨਾਲੋਂ ਕਿਵੇਂ ਅਲੱਗ ਕਰ ਦਿੱਤਾ, ਇਹ ਸੁਣਨ ਵਾਸਤੇ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਲਾਈਕ, ਸ਼ੇਅਰ ਅਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਸਾਡੇ YouTube channel Mulak Punjab ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੰਗਰੇਜ਼ maharajaranjitsingh ਨਾਲ ਲੜਨਾ ਨਹੀਂ ਚਾਹੁੰਦੇ ਸੀ। ਇਸ ਲਈ ਕੰਪਨੀ ਨੇ ਮਿਸਟਰ ਮੈਟਕਾਫ ਨੂੰ ਕਾਨੂੰਨੀ ਤੌਰ ਤੇ ਪੂਰੇ ਅਧਿਕਾਰ ਦੇ ਕੇ ਅਤੇ ਖੁਦ ਮੁਖਤਿਆਰ ਬਣਾ ਕੇ ਤੋਰਿਆ। ਇਸ ਅੰਗਰੇਜ਼ ਨੇ ਮਲਵਈ ਰਾਜਿਆਂ ਦੀ ਰਾਜਨੀਤਿਕ ਸਥਿਤੀ ਬਾਰੇ ਅਤੇ ਸ਼ੇਰੇ punjab ਨਾਲ ਪੱਕੀ ਸੰਧੀ ਕਰਨ ਬਾਰੇ ਸਾਰੇ ਹਾਲਾਤਾਂ ਨੂੰ ਗਰਾਊਂਡ ਲੈਵਲ ਤੇ ਵਿਚਾਰ ਕੇ ਆਪਣੀ ਰਿਪੋਰਟ ਭਾਰਤ ਦੇ ਗਵਰਨਰ ਜਨਰਲ ਨੂੰ ਪੇਸ਼ ਕਰਨੀ ਸੀ। ਮਿਸਟਰ ਮੈਟਕਾਫ ਪੂਰੀਆਂ ਸ਼ਕਤੀਆਂ ਨਾਲ ਲੈਸ ਹੋ ਕੇ 6 ਅਗਸਤ 1808 ਈਸਵੀ ਨੂੰ ਦਿੱਲੀ ਤੋਂ ਰਵਾਨਾ ਹੋਇਆ ਤੇ 19 ਅਗਸਤ ਨੂੰ ਉਹ ਪਹੇਵੇ ਪਹੁੰਚ ਗਿਆ ਤੇ 27 ਅਗਸਤ 1708 ਈਸਵੀ ਨੂੰ ਇਹ ਪਟਿਆਲੇ ਪਹੁੰਚ ਗਿਆ। ਪਟਿਆਲੇ ਵਿੱਚ ਇੱਕ ਵੱਡੇ ਅੰਗਰੇਜ਼ ਅਧਿਕਾਰੀ ਨੂੰ ਆਪਣੀ ਫੌਜ ਨਾਲ ਆਇਆ ਦੇਖ ਕੇ ਪਟਿਆਲੇ ਦਾ ਰਾਜਾ ਸਾਹਿਬ ਸਿੰਘ ਪਹਿਲਾਂ ਤਾਂ ਆਪਣੇ ਮਹਿਲਾਂ ਵਿੱਚ ਹੀ ਖੁਸ਼ੀ ਦੇ ਨਾਲ ਨੱਚ-ਨੱਚ ਕੇ ਪਾਗਲ ਹੋ ਗਿਆ ਤੇ ਫੇਰ ਜਦੋਂ ਇਹ ਪਟਿਆਲੇ ਵਾਲਾ ਰਾਜਾ ਮੈਟਕਾਫ ਦੇ ਸਾਹਮਣੇ ਉਹਨੂੰ ਜੀ ਆਇਆਂ ਕਹਿਣ ਵਾਸਤੇ ਆਇਆ ਤਾਂ ਕਾਫੀ ਸਮਾਂ ਇਹ ਸਿੱਧਰਾ ਰਾਜਾ ਖੁਸ਼ੀ ਦੇ ਵਿੱਚ ਤਾੜੀਆਂ ਮਾਰਦਾ ਰਿਹਾ ਤੇ ਬੱਚਿਆਂ ਦੀ ਤਰ੍ਹਾਂ ਮੈਟਕਾਫ ਦੇ ਮੂਹਰੇ ਨੱਚਦਾ ਰਿਹਾ। ਪਟਿਆਲਾ ਦਰਬਾਰ ਦੇ ਪੁਰਾਣੇ ਦਰਬਾਰੀਆਂ ਨੇ ਬੜੀ ਮੁਸ਼ਕਲ ਦੇ ਨਾਲ ਰਾਜਾ ਸਾਹਿਬ ਸਿੰਘ ਨੂੰ ਇਹ ਬੱਚਿਆਂ ਵਾਲੀਆਂ ਹਰਕਤਾਂ ਕਰਨ ਤੋਂ ਰੋਕਿਆ। ਤੇ ਅੱਗੇ ਹੋਰ ਦੇਖੋ, ਇਸ ਪਟਿਆਲੇ ਦੇ ਰਾਜਾ ਸਾਹਿਬ ਸਿੰਘ ਨੇ ਮੈਟਕਾਫ ਦੇ ਨਾਲ ਬਿਨਾਂ ਕੋਈ ਗੱਲਬਾਤ ਕੀਤਿਆਂ ਆਪਣੇ ਮਹਿਲਾਂ ਤੇ ਆਪਣੇ ਕਿਲੇ ਦੀਆਂ ਚਾਬੀਆਂ ਦਾ ਗੁੱਛਾ ਮੈਟਕਾਫ ਦੇ ਹੱਥਾਂ ਤੇ ਰੱਖ ਦਿੱਤਾ ਤੇ ਆਪਣੇ ਮੂੰਹੋਂ ਕਿਹਾ ਕਿ ਅੱਜ ਤੋਂ ਇਹ ਕਿਲਾ, ਇਹ ਮਹਿਲ ਤੇ ਇਹ ਸਾਰੀ ਰਿਆਸਤ ਤੁਹਾਡੀ ਹੈ ਅਤੇ ਹੁਣ ਇਹ ਚਾਬੀਆਂ ਤੁਸੀਂ ਆਪਣੀਆਂ ਸਮਝ ਕੇ ਮੈਨੂੰ ਵਾਪਸ ਦਿਓ।
ਤੇ ਮੈਂ ਸਦਾ ਤੁਹਾਡੇ ਮਾਤਹਿਤ ਹੋ ਕੇ ਇਹਨਾਂ ਮਹਿਲਾਂ ਤੇ ਕਿਲ੍ਹੇ ਦੇ ਵਿੱਚ ਰਵਾਂਗਾ। ਆਪਣੇ ਆਪ ਗੁਲਾਮੀ ਕਬੂਲ ਕਰਨ ਵਾਲੀਆਂ ਇਹ ਹਰਕਤਾਂ ਰਾਜਾ ਸਾਹਿਬ ਸਿੰਘ ਨੇ ਮੈਟਕਾਫ ਦੇ ਸਾਹਮਣੇ ਕੀਤੀਆਂ ਸੀ। ਮੈਟਕਾਫ ਤੇ ਉਹਦੀ ਫੌਜ ਨੇ ਬੜਾ ਹੈਰਾਨ ਹੋ ਕੇ ਰਾਜੇ ਵੱਲ ਦੇਖਿਆ ਤੇ ਫੇਰ ਮੈਟਕਾਫ ਨੇ ਉਹ ਚਾਬੀਆਂ ਦਾ ਗੁੱਛਾ ਰਾਜੇ ਨੂੰ ਵਾਪਸ ਕਰਦੇ ਹੋਏ ਆਖਿਆ ਕਿ ਤੁਹਾਡੀ ਰਿਆਸਤ ਨੂੰ ਕੁਝ ਨਹੀਂ ਹੋਵੇਗਾ, ਤੁਸੀਂ ਆਰਾਮ ਨਾਲ ਆਪਣੀ ਰਿਆਸਤ ਵਿੱਚ ਰਹੋ। 27 ਅਗਸਤ 1708 ਈਸਵੀ ਤੋਂ ਲੈ ਕੇ 5 ਦਿਨ ਮੈਟਕਾਫ ਪਟਿਆਲੇ ਦੇ ਵਿੱਚ ਰਿਹਾ ਸੀ। ਪੰਜੇ ਦਿਨ ਹੀ ਪਟਿਆਲੇ ਦੇ ਰਾਜੇ ਵੱਲੋਂ ਪਟਿਆਲੇ ਦੇ ਵਿੱਚ ਦੀਪਮਾਲਾ ਕੀਤੀ ਗਈ ਅੰਗਰੇਜ਼ਾਂ ਦੀ ਆਉਣ ਦੀ ਖੁਸ਼ੀ ਵਿੱਚ ਅਤੇ ਆਮ ਲੋਕਾਂ ਨੂੰ ਪੰਜੇ ਦਿਨ ਖੁੱਲ੍ਹੀਆਂ ਮਠਿਆਈਆਂ ਵੰਡੀਆਂ ਗਈਆਂ ਸੀ। ਹੁਣ ਦੂਜੇ ਪਾਸੇ ਮਹਾਰਾਜਾ ਰਣਜੀਤ ਸਿੰਘ ਨੂੰ ਮੈਟਕਾਫ ਦਾ ਪਟਿਆਲੇ ਪਹੁੰਚਣ ਬਾਰੇ ਪਤਾ ਲੱਗ ਚੁੱਕਿਆ ਸੀ ਤੇ ਜਿਹੜੀ ਹਰਕਤ ਰਾਜਾ ਸਾਹਿਬ ਸਿੰਘ ਨੇ ਕੀਤੀ ਸੀ ਚਾਬੀਆਂ ਦੇਣ ਵਾਲੀ, ਇਸ ਗੱਲ ਦਾ ਵੀ ਪਤਾ ਲੱਗ ਗਿਆ ਸੀ। ਪਰ ਸਮੇਂ ਤੇ ਹਾਲਾਤਾਂ ਨੂੰ ਦੇਖਦੇ ਹੋਏ ਰਣਜੀਤ ਸਿੰਘ ਆਪਣਾ ਗੁੱਸਾ ਅੰਦਰੇ ਅੰਦਰ ਪੀ ਗਿਆ ਸੀ। ਹੁਣ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਨੁਮਾਇੰਦਿਆਂ ਦਾ ਵਫਦ ਮੀਆਂ ਨਿਜ਼ਾਮੂਦੀਨ ਦੀ ਅਗਵਾਈ ਵਿੱਚ ਮੈਟਕਾਫ ਨੂੰ ਲੈਣ ਵਾਸਤੇ ਪਟਿਆਲੇ ਨੂੰ ਰਵਾਨਾ ਕੀਤਾ ਤੇ ਇਸ ਦਲ ਨਾਲ ਮੈਟਕਾਫ 31 ਅਗਸਤ 1808 ਈਸਵੀ ਨੂੰ ਪਟਿਆਲੇ ਤੋਂ ਤੁਰਿਆ। 1 ਸਤੰਬਰ ਨੂੰ ਇਹ ਕਾਫਲਾ ਤਲਵੰਡੀ ਪਹੁੰਚਿਆ ਤੇ 2 ਸਤੰਬਰ ਨੂੰ ਨਕੋਦਰ ਪਹੁੰਚ ਗਿਆ ਤੇ 5 ਸਤੰਬਰ ਨੂੰ ਭੈਰੋਵਾਲ ਦੇ ਪੱਤਣ ਤੋਂ ਇਸ ਕਾਫਲੇ ਨੇ ਦਰਿਆ ਪਾਰ ਕੀਤਾ ਤੇ 9 ਸਤੰਬਰ ਨੂੰ ਇਹ ਸਾਰਾ ਦਲ ਖੇਮਕਰਨ ਪਹੁੰਚ ਗਿਆ ਸੀ। ਇੱਥੋਂ ਸ਼ੇਰੇ ਪੰਜਾਬ ਨੇ ਆਪਣਾ ਡੇਰਾ 8 ਕਿਲੋਮੀਟਰ ਕਸੂਰ ਵੱਲ ਨੂੰ ਕਰਕੇ ਲਾਇਆ ਹੋਇਆ ਸੀ ਤੇ ਮੈਟਕਾਫ ਦਾ ਡੇਰਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਡੇਰੇ ਤੋਂ 1 ਕਿਲੋਮੀਟਰ ਦੂਰ ਲਵਾਇਆ ਗਿਆ। ਦੋਨਾਂ ਪਾਸਿਆਂ ਦੇ ਅਧਿਕਾਰੀਆਂ ਨੇ ਇੱਕ ਦੂਸਰਿਆਂ ਨਾਲ ਤੋਹਫਿਆਂ ਦਾ ਆਦਾਨ ਪ੍ਰਦਾਨ ਕੀਤਾ, ਮੁਲਾਕਾਤ ਦਾ ਟਾਈਮ ਨਿਯਤ ਕੀਤਾ। ਮਹਾਰਾਜਾ ਰਣਜੀਤ ਸਿੰਘ ਦੀ ਮੈਟਕਾਫ ਦੇ ਨਾਲ ਮੁਲਾਕਾਤ ਹੋਈ ਤਾਂ ਮਿਸਟਰ ਮੈਟਕਾਫ ਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਭਾਰਤ ਦੇ ਗਵਰਨਰ ਜਨਰਲ ਦਾ ਇੱਕ ਪੱਤਰ ਵੀ ਦਿੱਤਾ ਤੇ ਆਪ ਵੀ ਮੂੰਹ ਜ਼ਬਾਨੀ ਦੱਸਿਆ ਕਿ ਜੇਕਰ ਨਪੋਲੀਅਨ ਵੱਲੋਂ ਹਿੰਦੁਸਤਾਨ ਤੇ ਹਮਲਾ ਕੀਤਾ ਜਾਂਦਾ ਹੈ ਤਾਂ ਗਵਰਨਰ ਜਨਰਲ ਸਾਹਿਬ ਚਾਹੁੰਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਅੰਗਰੇਜ਼ਾਂ ਦੇ ਨਾਲ ਰਲ ਕੇ ਨਪੋਲੀਅਨ ਦਾ ਟਾਕਰਾ ਕਰੇ। maharajaranjitsingh ਨੇ ਮੈਟਕਾਫ ਦੀ ਗੱਲ ਟੋਕਦੇ ਹੋਏ ਉਸ ਦੀ ਅੱਖ 'ਚ ਅੱਖ ਪਾ ਕੇ ਆਖਿਆ ਸੀ ਕਿ ਫਰਾਂਸ ਦੀ ਦੁਸ਼ਮਣੀ ਅੰਗਰੇਜ਼ਾਂ ਦੇ ਨਾਲ ਹੈ, ਸਿੱਖਾਂ ਦੇ ਨਾਲ ਨਹੀਂ। ਹਾਂ, ਫੇਰ ਵੀ ਜੇ ਗਵਰਨਰ ਸਾਹਿਬ ਚਾਹੁੰਦੇ ਹਨ ਕਿ ਰਣਜੀਤ ਸਿੰਘ ਸਾਥ ਦੇਵੇ ਤਾਂ ਮੇਰੀ ਬਾਦਸ਼ਾਹਤ ਸਾਰੇ ਸਿੱਖ ਜਗਤ ਉੱਪਰ ਅੰਗਰੇਜ਼ਾਂ ਨੂੰ ਮੰਨਣੀ ਪਏਗੀ। ਬਹੁਤ ਦੂਰ ਅੰਦੇਸ਼ੀ ਵਾਲੀ ਗੱਲ ਕੀਤੀ ਮਹਾਰਾਜਾ ਰਣਜੀਤ ਸਿੰਘ ਨੇ। ਪਰ ਮੈਟਕਾਫ ਨੇ ਮੋੜਵਾਂ ਜਵਾਬ ਦਿੱਤਾ ਕਿ ਮਹਾਰਾਜਾ ਸਾਹਿਬ, ਮੇਰੇ ਕੋਲੇ ਅਧਿਕਾਰ ਨਹੀਂ ਹਨ ਕਿ ਮੈਂ ਤੁਹਾਡੀ ਗੱਲ ਦਾ ਜਵਾਬ ਦੇ ਸਕਾਂ। ਮੈਂ ਇਹ ਤੁਹਾਡੀ ਗੱਲ ਗਵਰਨਰ ਜਨਰਲ ਸਾਹਿਬ ਕੋਲੇ ਪਹੁੰਚਦੀ ਕਰ ਦਿਆਂਗਾ।
ਸੋ ਇਹ ਗੱਲਬਾਤ ਇੱਥੇ ਹੀ ਰੁਕ ਗਈ। ਸ਼ੇਰੇ ਪੰਜਾਬ ਇਹਨਾਂ ਅੰਗਰੇਜ਼ਾਂ ਨੂੰ ਆਪਣੀ ਤਾਕਤ ਦਿਖਾਉਣੀ ਚਾਹੁੰਦੇ ਸਨ। 25 ਸਤੰਬਰ 1808 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਕਸੂਰ ਤੋਂ ਸਿੱਧਾ ਮਾਲਵੇ ਨੂੰ ਰਵਾਨਾ ਹੋ ਪਏ। ਇਹ ਮਾਲਵੇ ਦੇ ਵਿੱਚ ਤੀਸਰਾ ਚੱਕਰ ਸੀ ਮਹਾਰਾਜਾ ਰਣਜੀਤ ਸਿੰਘ ਦਾ। ਸ਼ੇਰੇ ਪੰਜਾਬ ਨੇ ਹਰੀਕੇ ਪੱਤਣ ਤੋਂ ਦਰਿਆ ਨੂੰ ਪਾਰ ਕੀਤਾ ਤੇ ਮਾਲਵੇ ਦੇ ਵਿੱਚ 22 ਕਿਲੋਮੀਟਰ ਅੱਗੇ ਆ ਕੇ ਪਿੰਡ ਖਾਈ ਦੇ ਵਿੱਚ ਆਪਣਾ ਡੇਰਾ ਲਾਇਆ ਤੇ ਖਾਈ ਤੇ ਆਸ-ਪਾਸ ਦੇ ਪਿੰਡ ਸਰਦਾਰ ਨਿਹਾਲ ਸਿੰਘ ਅਟਾਰੀ ਵਾਲੇ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਬਖਸ਼ ਦਿੱਤੇ। ਇਸ ਤੋਂ ਅੱਗੇ 1 ਅਕਤੂਬਰ 1808 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਫਰੀਦਕੋਟ ਰਿਆਸਤ ਉੱਥੋਂ ਦੇ ਰਾਜਾ ਗੁਲਾਬ ਸਿੰਘ ਬਰਾੜ ਕੋਲੋਂ ਖੋਹ ਕੇ ਆਪਣੇ ਦੀਵਾਨ ਮੋਹਕਮ ਚੰਦ ਦੇ ਹਵਾਲੇ ਕਰ ਦਿੱਤੀ। ਅੰਗਰੇਜ਼ ਅਧਿਕਾਰੀ ਮਿਸਟਰ ਮੈਟਕਾਫ ਸ਼ੇਰੇ ਪੰਜਾਬ ਦੇ ਮਗਰ ਮਗਰ ਆ ਰਿਹਾ ਸੀ ਤੇ ਇਹ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਵੇਖ ਰਿਹਾ ਸੀ। ਫਰੀਦਕੋਟ ਤੋਂ ਅੱਗੇ ਮਹਾਰਾਜਾ ਰਣਜੀਤ ਸਿੰਘ ਮਲੇਰਕੋਟਲੇ ਗਿਆ ਤੇ ਇੱਥੋਂ ਦੇ ਨਵਾਬ ਨੂੰ 1 ਲੱਖ ਰੁਪਈਆ ਨਜ਼ਰਾਨਾ ਦੇਣ ਲਈ ਆਖਿਆ ਤੇ ਨਵਾਬ ਨੇ ਲੋਕਾਂ ਤੋਂ ਪੈਸੇ ਉਗਰਾਹੁਣੇ ਸ਼ੁਰੂ ਕਰ ਦਿੱਤੇ। ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਤੇ ਸ਼ੇਰੇ ਪੰਜਾਬ ਨੇ ਗੁੱਸੇ ਵਿੱਚ ਆ ਕੇ ਆਖਿਆ ਸੀ ਕਿ ਨਵਾਬ ਸਾਹਿਬ, ਨਜ਼ਰਾਨਾ ਭਰਨ ਵਾਸਤੇ ਤੁਹਾਨੂੰ ਕਿਹਾ ਗਿਆ ਹੈ, ਲੋਕਾਂ ਤੋਂ ਪੈਸੇ ਉਗਰਾਉਣ ਵਾਸਤੇ ਮੈਂ ਨਹੀਂ ਆਖਿਆ। ਇਸ ਗਰੀਬ ਜਨਤਾ ਤੇ ਤਸ਼ੱਦਦ ਨਾ ਕਰੋ, ਆਪਣੇ ਭਰੇ ਪਏ ਖਜ਼ਾਨਿਆਂ ਵਿੱਚੋਂ ਨਜ਼ਰਾਨਾ ਭਰੋ। ਮਲੇਰਕੋਟਲੇ ਦੇ ਨਵਾਬ ਨੇ ਆਪਣੇ ਖਜ਼ਾਨੇ ਦੇ ਵਿੱਚੋਂ 40,000 ਰੁਪਈਆ ਦਿੱਤਾ ਤੇ ਬਾਕੀ 60,000 ਰੁਪਈਏ ਵਿੱਚ ਮਲੇਰਕੋਟਲੇ ਦੀ ਰਿਆਸਤ ਨੇ ਆਪਣੇ ਕਈ ਪਿੰਡ ਪਟਿਆਲੇ ਦੇ ਰਾਜੇ ਕੋਲੇ ਗਹਿਣੇ ਰੱਖੇ। ਪਟਿਆਲੇ ਦੇ ਰਾਜੇ ਤੋਂ 60,000 ਰੁਪਈਆ ਹੋਰ ਲੈ ਕੇ maharajaranjitsingh ਨੂੰ 1 ਲੱਖ ਰੁਪਈਆ ਨਜ਼ਰਾਨਾ ਮਲੇਰਕੋਟਲੇ ਦੀ ਰਿਆਸਤ ਨੇ ਤਾਰਿਆ ਸੀ। ਇਸ ਤੋਂ ਅੱਗੇ ਮਹਾਰਾਜਾ ਰਣਜੀਤ ਸਿੰਘ ਜੀ ਅੰਬਾਲੇ ਨੂੰ ਚੱਲ ਪਿਆ। ਰਸਤੇ ਦੇ ਵਿੱਚ ਨਾਭੇ ਦੇ ਰਾਜਾ ਜਸਵੰਤ ਸਿੰਘ ਕੋਲੇ ਸ਼ੇਰੇ ਪੰਜਾਬ ਨੇ ਆਪਣਾ ਪਹਿਲਾ ਪੜਾਅ ਕੀਤਾ ਤੇ ਰਾਜਾ ਜਸਵੰਤ ਸਿੰਘ ਦੇ ਨਾਲ ਰਾਏ ਮਸ਼ਵਰਾ ਕੀਤਾ ਕਿ ਮੈਂ ਇੱਕ ਹਮਲਾ ਕਰਕੇ ਪਟਿਆਲੇ ਨੂੰ ਆਪਣੇ ਅਧੀਨ ਕਰ ਲਵਾਂ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਪਟਿਆਲੇ ਵਾਲੇ ਰਾਜਾ ਸਾਹਿਬ ਸਿੰਘ ਦੀਆਂ ਹਰਕਤਾਂ ਤੇ ਬਹੁਤ ਗੁੱਸਾ ਆਇਆ ਸੀ, ਜਦੋਂ ਇਹ ਰਾਜਾ ਮਿਸਟਰ ਮੈਟਕਾਫ ਦੇ ਸਾਹਮਣੇ ਬੱਚਿਆਂ ਵਾਂਗ ਨੱਚਿਆ ਸੀ। ਉਸੇ ਮੈਟਕਾਫ ਦੇ ਸਾਹਮਣੇ ਹੀ ਮਹਾਰਾਜਾ ਰਣਜੀਤ ਸਿੰਘ ਪਟਿਆਲੇ ਦੇ ਰਾਜੇ ਨੂੰ ਸਜ਼ਾ ਦੇਣੀ ਚਾਹੁੰਦਾ ਸੀ, ਪਰ ਨਾਭੇ ਦੇ ਰਾਜਾ ਜਸਵੰਤ ਸਿੰਘ ਨੇ ਸਿਆਣੀ ਰਾਏ ਦਿੰਦੇ ਹੋਏ ਆਖਿਆ ਕਿ ਮਹਾਰਾਜਾ ਸਾਹਿਬ, ਮਾਲਵੇ ਦੀਆਂ ਦੂਜੀਆਂ ਰਿਆਸਤਾਂ ਤੇ ਇੱਥੋਂ ਦੇ ਲੋਕਾਂ ਨੂੰ ਤੇ ਕੋਈ ਇਤਰਾਜ਼ ਨਹੀਂ ਹੋਵੇਗਾ ਤੁਹਾਡੇ ਹਮਲਾ ਕਰਨ ਵੇਲੇ, ਪਰ ਅੰਗਰੇਜ਼ ਪਟਿਆਲੇ ਵਾਲੇ ਰਾਜੇ ਦਾ ਸਾਥ ਜ਼ਰੂਰ ਦੇਣਗੇ। ਸੋ ਮਹਾਰਾਜਾ ਰਣਜੀਤ ਸਿੰਘ ਨੇ ਪਟਿਆਲੇ ਦੇ ਰਾਜੇ ਨੂੰ ਸੋਧਣ ਦਾ ਵਿਚਾਰ ਛੱਡ ਦਿੱਤਾ ਤੇ ਇਸ ਤੋਂ ਅੱਗੇ ਸ਼ੇਰੇ ਪੰਜਾਬ ਅੰਬਾਲੇ ਚਲਿਆ ਗਿਆ। ਉੱਥੋਂ ਦੀ ਵਿਧਵਾ ਦਇਆ ਕੌਰ ਦੇ ਕੋਲੋਂ ਸਾਰਾ ਅੰਬਾਲਾ ਖੋਹ ਕੇ ਮਹਾਰਾਜਾ ਰਣਜੀਤ ਸਿੰਘ ਨੇ ਆਪਣੀਆਂ 5000 ਫੌਜਾਂ ਉੱਥੇ ਤਾਇਨਾਤ ਕਰ ਦਿੱਤੀਆਂ ਤੇ ਇਸ ਅੰਬਾਲੇ ਦੇ ਵਿੱਚ ਹੀ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਬਾਬਾ ਸਾਹਿਬ ਸਿੰਘ ਬੇਦੀ ਜੀ ਆਣ ਕੇ ਮਿਲੇ। ਸ਼ੇਰੇ punjab ਨੇ ਬਾਬਾ ਸਾਹਿਬ ਸਿੰਘ ਬੇਦੀ ਨਾਲ ਗੱਲਾਂ ਬਾਤਾਂ ਕਰਕੇ ਆਪਣੇ ਦਿਲ ਦਾ ਭਾਰ ਹੌਲਾ ਕੀਤਾ ਤਾਂ ਅੱਗੋਂ ਬਾਬਾ ਸਾਹਿਬ ਸਿੰਘ ਬੇਦੀ ਜੀ ਨੇ ਇਹ ਰਾਏ ਦਿੱਤੀ ਕਿ ਜੇ ਅੰਗਰੇਜ਼ਾਂ ਨੇ ਚਾਲ ਚੱਲ ਕੇ ਆਪਣਾ ਅਧਿਕਾਰੀ ਤੇ ਫੌਜਾਂ ਪਟਿਆਲੇ ਭੇਜੀਆਂ ਹਨ, ਤਾਂ ਆਪਾਂ ਨੂੰ ਵੀ ਅੰਗਰੇਜ਼ਾਂ ਵਰਗੀ ਚਾਲ ਚੱਲਣ ਦੀ ਲੋੜ ਹੈ। ਪਟਿਆਲੇ ਦੇ ਰਾਜੇ ਤੇ ਹਮਲਾ ਕਰਕੇ ਨਹੀਂ, ਬਲਕਿ ਉਸ ਦੇ ਨਾਲ ਦੋਸਤੀ ਵਧਾ ਕੇ ਆਪਾਂ ਅੰਗਰੇਜ਼ਾਂ ਦੀ ਚਾਲ ਦਾ ਜਵਾਬ ਦੇ ਸਕਦੇ ਹਾਂ। ਬਾਬਾ ਸਾਹਿਬ ਸਿੰਘ ਬੇਦੀ ਦੀ ਇਹ ਗੱਲ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਬੜੀ ਸੋਹਣੀ ਲੱਗੀ ਤੇ ਬਾਬਾ ਬੇਦੀ ਜੀ ਦੇ ਕਹਿਣ ਤੇ ਮਹਾਰਾਜਾ ਰਣਜੀਤ ਸਿੰਘ ਨੇ ਪਟਿਆਲੇ ਦੇ ਰਾਜੇ ਨੂੰ ਮਿਲਣ ਦਾ ਮਨ ਬਣਾ ਲਿਆ ਤੇ ਸੁਨੇਹਾ ਭੇਜ ਦਿੱਤਾ। ਤੇ ਪਟਿਆਲੇ ਦੇ ਰਾਜੇ ਨੂੰ ਮਿਲਣ ਵਾਸਤੇ ਮਹਾਰਾਜਾ ਰਣਜੀਤ ਸਿੰਘ ਜੀ ਅੰਬਾਲੇ ਤੋਂ ਚੱਲ ਕੇ ਲਖਨੌਰ ਸਾਹਿਬ ਆ ਕੇ ਆਪਣਾ ਡੇਰਾ ਲਾ ਲਿਆ। ਲਖਨੌਰ ਸਾਹਿਬ ਪਟਿਆਲੇ ਤੇ ਅੰਬਾਲੇ ਦੇ ਵਿਚਕਾਰ ਪੈਂਦਾ ਸੀ। ਇੱਧਰ ਪਟਿਆਲੇ ਵਾਲੇ ਰਾਜੇ ਨੂੰ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਸੱਦਾ ਪੱਤਰ ਮਿਲਿਆ ਕਿ ਸ਼ੇਰੇ punjab ਮਿਲਣਾ ਚਾਹੁੰਦਾ ਹੈ, ਤਾਂ ਇਹ ਪਟਿਆਲੇ ਦਾ ਰਾਜਾ ਸ਼ਸ਼ੋ ਪੰਜ ਵਿੱਚ ਪੈ ਗਿਆ, ਕਿਉਂਕਿ ਇਹ ਤਾਂ ਅੰਗਰੇਜ਼ਾਂ ਦੇ ਕੋਲੋਂ ਸਹਾਇਤਾ ਲੱਭ ਰਿਹਾ ਸੀ, ਪਰ ਸੱਦਾ ਸ਼ੇਰੇ punjab ਵੱਲੋਂ ਵੀ ਆ ਗਿਆ ਸੀ। ਇਹ 5-7 ਦਿਨ ਗਿਆ ਨਹੀਂ, ਇਹ ਉਡੀਕ ਕਰਦਾ ਰਿਹਾ ਕਿ ਸ਼ਾਇਦ ਅੰਗਰੇਜ਼ਾਂ ਦੇ ਵੱਲੋਂ ਕੋਈ ਸੁੱਖ ਦਾ ਸੁਨੇਹਾ ਆ ਜਾਵੇ, ਅੰਗਰੇਜ਼ ਮੈਨੂੰ ਆਪਣੀ ਪ੍ਰੋਟੈਕਸ਼ਨ ਦੇ ਵਿੱਚ ਲੈ ਲੈਣ ਤੇ ਮੈਨੂੰ ਮਹਾਰਾਜਾ ਰਣਜੀਤ ਸਿੰਘ ਦੇ ਮੱਥੇ ਹੀ ਨਾ ਲੱਗਣਾ ਪਵੇ। ਪਰ ਅੰਗਰੇਜ਼ਾਂ ਵੱਲੋਂ ਜਦੋਂ ਕੋਈ ਵੀ ਕਾਗਜ਼ ਪੱਤਰ ਨਾ ਪਹੁੰਚਿਆ ਤਾਂ ਮਜਬੂਰ ਹੋ ਕੇ ਮਹਾਰਾਜਾ ਪਟਿਆਲਾ ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਵਾਸਤੇ ਲਖਨੌਰ ਸਾਹਿਬ ਵੱਲ ਨੂੰ ਚੱਲ ਪਿਆ ਆਪਣੇ ਵਫਦ ਦੇ ਨਾਲ। ਪਟਿਆਲੇ ਵਾਲੇ ਰਾਜੇ ਦਾ ਦਲ 24 ਨਵੰਬਰ 1808 ਈਸਵੀ ਨੂੰ ਲਖਨੌਰ ਸਾਹਿਬ ਪਹੁੰਚ ਗਿਆ। ਮਹਾਰਾਜਾ ਰਣਜੀਤ ਸਿੰਘ ਜੀ ਨੇ ਘੁੱਟ ਕੇ ਗਲਵੱਕੜੀ ਪਾਈ, ਰਾਜੇ ਨੂੰ ਜੀ ਆਇਆਂ ਆਖਿਆ ਤੇ ਰਸਮੀ ਗੱਲਾਂ ਬਾਤਾਂ ਹੋਈਆਂ ਤੇ ਪੂਰਾ ਆਦਰ ਸਤਿਕਾਰ ਦਿੱਤਾ। ਤੇ ਲਖਨੌਰ ਸਾਹਿਬ ਦੇ ਵਿੱਚ ਅਗਲੇ ਦਿਨ ਫੇਰ ਇੱਕ ਵੱਡਾ ਦਰਬਾਰ ਸਜਿਆ, ਜਿਸ ਦੇ ਵਿੱਚ ਮਹਾਰਾਜਾ ਪਟਿਆਲਾ ਦੀ ਕੁਰਸੀ ਸ਼ੇਰੇ punjab maharajaranjitsingh ਜੀ ਦੇ ਬਰਾਬਰ ਰੱਖੀ ਗਈ। ਦੋਨੇ ਮਹਾਰਾਜੇ ਆਪੋ ਆਪਣੀਆਂ ਕੁਰਸੀਆਂ ਤੇ ਸਜੇ ਬੈਠੇ ਸਨ ਕਿ ਬਾਬਾ ਸਾਹਿਬ ਸਿੰਘ ਬੇਦੀ ਜੀ ਨੇ ਗੱਲ ਸ਼ੁਰੂ ਕਰਦੇ ਹੋਏ ਆਖਿਆ ਕਿ ਅੱਜ ਦੋ ਤਾਕਤਾਂ ਨੂੰ ਇੱਕ ਥਾਂ ਦੇਖ ਕੇ ਮਨ ਨੂੰ ਖੁਸ਼ੀ ਹੋਈ ਹੈ। ਇੱਕ ਪਾਸੇ punjab ਦਾ ਗੌਰਵ ਮਹਾਰਾਜਾ ਰਣਜੀਤ ਸਿੰਘ, ਦੂਸਰੇ ਪਾਸੇ ਮਲਵੇਸ਼ਵਰ ਰਾਜਾ ਸਾਹਿਬ ਸਿੰਘ ਜੀ ਸਜੇ ਬੈਠੇ ਹਨ। ਤੇ ਅੱਜ ਸਮਾਂ ਮੰਗ ਕਰਦਾ ਹੈ ਕਿ ਦੋਵੇਂ ਸਿੱਖ ਹੁਕਮਰਾਨ ਆਪਣੀ ਦੋਸਤੀ ਨੂੰ ਇੱਕ ਦੂਸਰੇ ਦੇ ਨਾਲ ਸਦਾ ਵਾਸਤੇ ਪੱਕੀ ਕਰ ਲੈਣ, ਤਾਂ ਕਿ ਕੋਈ ਤੀਸਰੀ ਤਾਕਤ ਸਿੱਖਾਂ ਦੇ ਵਿੱਚ ਫੁੱਟ ਨਾ ਪਾ ਸਕੇ। ਤੇ ਅੱਜ ਦੇ ਸਜੇ ਹੋਏ ਭਰੇ ਵੇ ਦਰਬਾਰ ਵਿੱਚ ਜੇ ਦੋਨੇ ਹੁਕਮਰਾਨ ਇੱਕ ਦੂਸਰੇ ਨਾਲ ਆਪਣੀਆਂ ਪੱਗਾਂ ਵਟਾ ਲੈਣਗੇ, ਤਾਂ ਇਸ ਤੋਂ ਵੱਡੀ ਦੋਸਤੀ ਦੀ ਮਿਸਾਲ ਸੰਸਾਰ ਵਿੱਚ ਕੋਈ ਨਹੀਂ ਹੋਵੇਗੀ। ਬਾਬਾ ਸਾਹਿਬ ਸਿੰਘ ਬੇਦੀ ਜੀ ਨੇ ਇੱਕ ਸੋਨੇ ਦੀ ਤਸਤਰੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਾਹਮਣੇ ਪੇਸ਼ ਕੀਤੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਸਿਰ ਦੀ ਦਸਤਾਰ ਉਸ ਸੋਨੇ ਦੀ ਤਸਤਰੀ ਵਿੱਚ ਰੱਖ ਦਿੱਤੀ। ਦੂਸਰੀ ਤਸਤਰੀ ਮਹਾਰਾਜਾ ਪਟਿਆਲਾ ਅੱਗੇ ਕੀਤੀ ਗਈ। ਮਹਾਰਾਜਾ ਪਟਿਆਲਾ ਨੇ ਵੀ ਆਪਣੀ ਦਸਤਾਰ ਉਸ ਤਸਤਰੀ ਵਿੱਚ ਰੱਖ ਦਿੱਤੀ। ਫੇਰ ਬਾਬਾ ਸਾਹਿਬ ਸਿੰਘ ਬੇਦੀ ਜੀ ਨੇ ਮਹਾਰਾਜਾ ਰਣਜੀਤ ਸਿੰਘ ਜੀ ਵਾਲੀ ਦਸਤਾਰ ਪਟਿਆਲੇ ਦੇ ਰਾਜਾ ਸਾਹਿਬ ਸਿੰਘ ਦੇ ਸੀਸ ਤੇ ਸਜਾ ਦਿੱਤੀ ਤੇ ਪਟਿਆਲੇ ਦੇ ਰਾਜੇ ਵਾਲੀ ਦਸਤਾਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਸੀਸ ਤੇ ਸਜਾ ਦਿੱਤੀ। ਜਦੋਂ ਇਹ ਰਸਮ ਸੰਪੂਰਨ ਹੋਈ, ਭਰਿਆ ਹੋਇਆ ਦਰਬਾਰ ਜੈਕਾਰਿਆਂ ਨਾਲ ਗੂੰਜ ਉੱਠਿਆ। ਸਿੱਖ ਸੰਗਤਾਂ ਵਿੱਚ ਮਠਿਆਈਆਂ ਵੰਡੀਆਂ ਗਈਆਂ। ਦੋਨਾਂ ਵਫਦਾਂ ਵੱਲੋਂ ਇੱਕ ਦੂਸਰੇ ਨੂੰ ਤੋਹਫਿਆਂ ਦਾ ਆਦਾਨ ਪ੍ਰਦਾਨ ਕੀਤਾ ਗਿਆ, ਵਧਾਈਆਂ ਦਿੱਤੀਆਂ ਗਈਆਂ। ਬਾਬਾ ਸਾਹਿਬ ਸਿੰਘ ਬੇਦੀ ਜੀ ਦਾ ਸਮੁੱਚੀ ਸਿੱਖ ਸੰਗਤ ਨੇ ਦਿਲੋਂ ਧੰਨਵਾਦ ਕੀਤਾ ਕਿ ਅੱਜ ਸਿੱਖਾਂ ਦੀਆਂ ਦੋ ਤਾਕਤਾਂ ਆਪਸ ਵਿੱਚ ਰਲ ਕੇ ਇੱਕ ਹੋ ਗਈਆਂ ਹਨ। ਪਰ ਦੂਸਰੇ ਪਾਸੇ ਭਾਰਤ ਦੇ ਗਵਰਨਰ ਜਨਰਲ ਦਾ ਪੱਤਰ ਦਿੱਲੀ ਦੇ ਰੈਜ਼ੀਡੈਂਟ ਰਾਹੀਂ ਪਟਿਆਲੇ ਦੇ ਰਾਜਾ ਸਾਹਿਬ ਸਿੰਘ ਦੇ ਮਹਿਲਾਂ ਵਿੱਚ ਪਹੁੰਚ ਗਿਆ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਸਾਰੇ ਮਲਵਈ ਰਾਜਿਆਂ ਨੂੰ ਬ੍ਰਿਟਿਸ਼ ਹਕੂਮਤ ਵੱਲੋਂ ਆਪਣੀ ਸੁਰੱਖਿਆ ਵਿੱਚ ਲੈਣ ਦਾ ਐਲਾਨ ਕੀਤਾ ਜਾਂਦਾ ਹੈ। ਕੀ ਹੁਣ ਪਟਿਆਲੇ ਦਾ ਰਾਜਾ ਸਾਹਿਬ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਵਟਾਈ ਗਈ ਆਪਣੀ ਪੱਗ ਦੀ ਲਾਜ ਰੱਖੇਗਾ ਤੇ ਜਾਂ ਫੇਰ ਅੰਗਰੇਜ਼ਾਂ ਦੀ ਗੁਲਾਮੀ ਮਨਜ਼ੂਰ ਕਰੇਗਾ? ਜੇ ਆਪ ਜੀ ਇਹ ਸੁਨਹਿਰੀ ਇਤਿਹਾਸ ਸੁਣਨਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਅਗਲਾ ਭਾਗ ਬਣਾਉਣ ਵਾਸਤੇ ਆਪਣੀ ਰਾਏ ਜ਼ਰੂਰ ਦਿਓ। ਚੈਨਲ Mulakpunjab ਦੀ ਟੀਮ ਨੂੰ ਬਖਸ਼ੋ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।